रे बात बात पे लव you ना करया करे, यो बात मेरी फैमिली ने बेरा लाग गई ना तो तेरी फैमिली आले मिस you बेटा लिख दे पावें।
ਸਤਿ ਸ਼੍ਰੀ ਅਕਾਲ ਦੋਸਤੋ। ਸੋ ਫਾਈਨਲੀ ਇੰਤਜ਼ਾਰ ਖਤਮ ਕਰਦਿਆਂ ammy virk ਦੀ ਆਉਣ ਵਾਲੀ ਨਵੀਂ ਫਿਲਮ kudi haryane val di ਦਾ ਅਫੀਸ਼ੀਅਲ ਟ੍ਰੇਲਰ ਰਿਲੀਜ਼ ਹੋ ਚੁੱਕਾ ਹੈ ਤੇ ਟ੍ਰੇਲਰ ਨੂੰ ਦੇਖਣ ਤੋਂ ਬਾਅਦ ਇੰਨਾ ਤਾਂ ਪੱਕਾ ਹੋ ਜਾਂਦਾ ਹੈ ਕਿ ਇਹ ਫਿਲਮ ਜਿਸ ਦਿਨ ਵੀ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ, ਕਾਫੀ ਸ਼ਾਨਦਾਰ ਕਮਾਈ ਕਰੇਗੀ। kudi haryane val di ਫਿਲਮ ਵਿੱਚ ਸਾਨੂੰ ammy virk ਦੇ ਨਾਲ ਨਾਲ sonam bajwa, ਅਜੇ ਹੁੱਡਾ, ਹਨੀ ਮੱਟੂ, ਮਹਾਂਵੀਰ ਭੁੱਲਰ ਤੇ ਯੋਗਰਾਜ ਸਿੰਘ ਦੇਖਣ ਨੂੰ ਮਿਲਣ ਵਾਲੇ ਹਨ। ਟ੍ਰੇਲਰ ਤੋਂ ਪਤਾ ਚੱਲਦਾ ਹੈ ਕਿ ਇਸ ਫਿਲਮ ਦੀ ਸਟੋਰੀ ਬਹੁਤ ਹੀ ਮਜ਼ੇਦਾਰ ਹੋਣ ਵਾਲੀ ਹੈ ਤੇ ਫਿਲਮ ਸਾਨੂੰ ਫੁੱਲ ਐਂਟਰਟੇਨ ਵੀ ਕਰਨ ਵਾਲੀ ਹੈ। kudi haryane val di ਫਿਲਮ ਨੂੰ ਡਾਇਰੈਕਟ ਤੇ ਰਿਟਨ ਰਾਕੇਸ਼ ਧਵਨ ਨੇ ਕੀਤਾ ਹੈ, ਜੋ ਪਹਿਲਾਂ ਵੀ ਆਜਾ ਮੈਕਸੀਕੋ ਚੱਲੀਏ ਵਰਗੀਆਂ ਸੁਪਰ ਹਿੱਟ ਤੇ ਹੌਸਲਾ ਰੱਖ ਤੇ ਚੱਲ ਮੇਰਾ ਪੁੱਤ ਵਰਗੀਆਂ ਸੁਪਰ ਹਿੱਟ ਫਿਲਮਾਂ ਦੇ ਰਾਈਟਰ ਰਹਿ ਚੁੱਕੇ ਹਨ ਤੇ ਪ੍ਰੋਡਿਊਸ ਇਸ ਫਿਲਮ ਨੂੰ ਪਵਨ ਗਿੱਲ, ਅਮਨ ਗਿੱਲ ਤੇ ਸੁਨੀਲ ਗਿੱਲ ਨੇ ਮਿਲ ਕੇ ਕੀਤਾ ਹੈ। kudi haryane val di ਫਿਲਮ ਦੇ ਟ੍ਰੇਲਰ ਤੋਂ ਪਤਾ ਚੱਲਦਾ ਹੈ ਕਿ ਸਾਨੂੰ ਇਸ ਫਿਲਮ ਵਿੱਚ ਇੱਕ ਅਲੱਗ ਸਟੋਰੀ ਦੇਖਣ ਨੂੰ ਮਿਲਣ ਵਾਲੀ ਹੈ। ਬਾਕੀ ammy virk ਦੀ ਇਹ ਫਿਲਮ 14 ਜੂਨ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ ਤੇ ਫਿਲਮ ਵੀ ਬਹੁਤ ਮਜ਼ੇਦਾਰ ਹੋਣ ਵਾਲੀ ਹੈ। ਬਾਕੀ ਆਸ ਕਰਦੇ ਹਾਂ ਕਿ ਇਹ ਫਿਲਮ ਜਿਸ ਦਿਨ ਵੀ ਰਿਲੀਜ਼ ਹੋਵੇਗੀ, ਕਾਫੀ ਸ਼ਾਨਦਾਰ ਕਮਾਈ ਕਰੇਗੀ ਤੇ ਸੁਪਰ ਡੂਪਰ ਹਿੱਟ ਸਾਬਿਤ ਹੋਵੇਗੀ। ਬਾਕੀ ਤੁਹਾਡੇ ਵਿੱਚੋਂ ਕੌਣ-ਕੌਣ 14 ਜੂਨ ਨੂੰ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਦੇਖਣ ਜਾ ਰਿਹਾ ਹੈ, ਇਹ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਬਾਕੀ ਜੇ ਤੁਹਾਨੂੰ ਇਹ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।